ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਅਸੀਂ ਕਰਨ ਜਾ ਰਹੇ ਹਾਂ ਗੁਰੂ ਨਾਨਕ ਸਾਹਿਬ ਜੀ ਦੁਆਰਾ ਕੀਤੀਆਂ ਗਈਆਂ ਚਾਰ ਪਵਿੱਤਰ ਯਾਤਰਾਵਾਂ ਯਾਨੀ ਕਿ ਚਾਰ ਉਦਾਸੀਆਂ ਦਾ ਜ਼ਿਕਰ। ਜੇਕਰ ਤੁਸੀਂ ਇਸ ਤੋਂ ਪਹਿਲੀ ਵੀਡੀਓ ਨਹੀਂ ਦੇਖੀ ਜਿਸ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀਆਂ ਮਹੱਤਵਪੂਰਨ ਘਟਨਾਵਾਂ ਦੀ ਜਾਣਕਾਰੀ ਦਿੱਤੀ ਗਈ ਹੈ, ਤਾਂ ਤੁਸੀਂ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਹੁਣ ਆਉਣੇ ਹਾਂ ਵਾਪਸ ਮੁੱਦੇ ਤਾਂ ਗੁਰੂ ਨਾਨਕ ਦੇਵ ਜੀ ਨੇ ਚਾਰੇ ਦਿਸ਼ਾਵਾਂ ਵਿੱਚ ਆਪਣੀਆਂ ਉਦਾਸੀਆਂ ਕੀਤੀਆਂ। ਗੁਰੂ ਨਾਨਕ ਸਾਹਿਬ ਜੀ ਦੀ ਪਹਿਲੀ ਉਦਾਸੀ ਲਗਭਗ ਪੰਦਰਾਂ ਸੌ ਈਸਵੀ ਵਿੱਚ ਸ਼ੁਰੂ ਹੋਈ ਸੀ। ਗੁਰੂ ਜੀ ਨੇ ਭਾਰਤ ਦੇ ਪੂਰਬੀ ਖੇਤਰਾਂ ਦਾ ਦੌਰਾ ਕੀਤਾ ਸੀ। ਇਸ ਦੌਰਾਨ ਭਾਈ ਮਰਦਾਨਾ ਵੀ ਉਹਨਾਂ ਦੇ ਨਾਲ ਸਨ, ਜੋ ਕਿ ਗੁਰੂ ਜੀ ਦੇ ਰਵਾਬੀ ਵੀ ਸੀ। ਇਸ ਉਦਾਸੀ ਦੌਰਾਨ ਗੁਰੂ ਜੀ ਨੇ ਸੁਲਤਾਨਪੁਰ, ਸੈਦਪੁਰ, ਤੁਲੰਬਾ, ਕੁਰੂਕਸ਼ੇਤਰ, ਪਾਣੀਪਤ, ਦਿੱਲੀ, ਹਰਿਦੁਆਰ, ਗੋਰਖਮਤਾ, ਬਨਾਰਸ, ਗਿਆ, ਧੁਬਰੀ, ਕਾਮਰੂਪ, ਆਸਾ ਦੇਸ ਅਤੇ ਜਗਨਨਾਥਪੁਰੀ ਆਦਿ ਥਾਵਾਂ ਵਿੱਚ ਪ੍ਰਸਥਾਨ ਕੀਤਾ। ਸੈਦਪੁਰ ਵਿੱਚ ਗੁਰੂ ਜੀ ਨੇ ਲਾਲੋ ਨੂੰ ਆਪਣਾ ਚੇਲਾ ਬਣਾਇਆ। ਗੁਰੂ ਜੀ ਨੇ ਮਲਕ ਭਾਗੋ ਤੋਂ ਭੋਜਨ ਲੈਣ ਤੋਂ ਵੀ ਇਨਕਾਰ ਕਰ ਦਿੱਤਾ, ਕਿਉਂਕਿ ਉਸਨੇ ਭ੍ਰਿਸ਼ਟਾਚਾਰ ਅਤੇ ਧੋਖਾਧੜੀ ਦੌਰਾਨ ਆਪਣੀ ਰੋਜ਼ੀ ਰੋਟੀ ਕਮਾਈ ਸੀ। ਤੁਲੰਬਾ ਵਿੱਚ ਗੁਰੂ ਜੀ ਇੱਕ ਠੱਗ ਨੂੰ ਮਿਲੇ ਜਿਸ ਦਾ ਨਾਮ ਸੱਜਣ ਠੱਗ ਸੀ। ਹਰਿਦੁਆਰ ਵਿਖੇ ਗੁਰੂ ਜੀ ਨੇ ਸਵੇਰੇ ਸਵੇਰੇ ਸੂਰਜ ਵੱਲ ਮੂੰਹ ਕਰਕੇ ਲੋਕਾਂ ਨੂੰ ਆਪਣੇ ਪੁਰਖਿਆਂ ਲਈ ਪਾਣੀ ਸੁੱਟਦੇ ਦੇਖਿਆ। ਗੁਰੂ ਜੀ ਨੇ ਲੋਕਾਂ ਦੇ ਵਹਿਮਾਂ ਭਰਮਾਂ ਨੂੰ ਦੂਰ ਕਰਨ ਲਈ ਉਲਟ ਦਿਸ਼ਾ ਵਿੱਚ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਲੋਕਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ, ਗੁਰੂ ਜੀ ਨੇ ਕਿਹਾ ਕਿ ਉਹ ਪੰਜਾਬ ਵਿੱਚ ਖੇਤਾਂ ਦੀ ਸਿੰਚਾਈ ਕਰ ਰਹੇ ਹਨ। ਲੋਕਾਂ ਨੇ ਕਿਹਾ ਕਿ ਤੁਹਾਡਾ ਪਾਣੀ ਇੰਨੀ ਦੂਰ ਕਿਵੇਂ ਜਾ ਸਕਦਾ ਹੈ? ਤਾਂ ਗੁਰੂ ਜੀ ਨੇ ਕਿਹਾ ਕਿ ਜਦੋਂ ਉਹਨਾਂ ਦਾ ਪਾਣੀ ਕੁਝ ਮੀਲ ਦੂਰ ਨਹੀਂ ਪਹੁੰਚ ਸਕਦਾ ਸੀ, ਤਾਂ ਉਹਨਾਂ ਲੋਕਾਂ ਦਾ ਪਾਣੀ ਕਰੋੜਾਂ ਮੀਲ ਦੂਰ ਉਹਨਾਂ ਦੇ ਪੁਰਖਿਆਂ ਤੱਕ ਕਿਵੇਂ ਪਹੁੰਚ ਸਕਦਾ ਸੀ? ਲੋਕ ਗੁਰੂ ਜੀ ਦੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੋਏ ਅਤੇ ਲੋਕਾਂ ਨੇ ਵਹਿਮ ਭਰਮ ਕਰਨੇ ਛੱਡ ਦਿੱਤੇ। ਗੋਰਖਮਤਾ, ਜਿਸ ਨੂੰ ਅੱਜਕੱਲ੍ਹ ਕੇ ਨਾਨਕ ਮਤਾ ਦਾ ਨਾਮ ਦਿੱਤਾ ਜਾਂਦਾ ਹੈ, ਇਹ ਉੱਤਰ ਪ੍ਰਦੇਸ਼ ਵਿੱਚ ਸਥਿਤ ਹੈ। ਬਨਾਰਸ ਨੂੰ ਵੀ ਅੱਜਕੱਲ੍ਹ ਵਾਰਾਣਸੀ ਕਿਹਾ ਜਾਣ ਲੱਗ ਪਿਆ ਹੈ। ਆਸਾ ਦੇਸ਼ ਨੂੰ ਅੱਜਕੱਲ੍ਹ ਅਸਾਮ ਕਿਹਾ ਜਾਣ ਲੱਗ ਪਿਆ ਹੈ। ਤੇ ਜਗਨਨਾਥਪੁਰੀ ਵਿੱਚ ਪੁਰੀ ਮੰਦਿਰ ਵਿੱਚ ਗੁਰੂ ਜੀ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਪੂਜਾ ਕਰ ਰਹੇ ਹਨ ਅਤੇ ਭਗਵਾਨ ਵਿਸ਼ਨੂੰ ਦੀ ਆਰਤੀ ਕਰਦੇ ਹਨ। ਗੁਰੂ ਜੀ ਨੇ ਲੋਕਾਂ ਨੂੰ ਕਿਹਾ ਕਿ ਮੂਰਤੀ ਪੂਜਾ ਬੇਕਾਰ ਹੈ, ਪਰਮਾਤਮਾ ਸਰਵ ਵਿਆਪਕ ਹੈ, ਕੁਦਰਤ ਹਮੇਸ਼ਾ ਸਰਬ ਵਿਆਪਕ ਪਰਮਾਤਮਾ ਦੀ ਆਰਤੀ ਕਰਦੀ ਹੈ। ਇਸ ਉਦਾਸੀ ਦੌਰਾਨ ਉਹਨਾਂ ਨੇ ਬਹੁਤ ਸਾਰੇ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਅਤੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਇਹ ਉਦਾਸੀ ਪੰਦਰਾਂ ਸੌ ਛੇ ਦੇ ਲਗਭਗ ਸਮਾਪਤ ਹੁੰਦੀ ਹੈ ਅਤੇ ਪੰਦਰਾਂ ਸੌ ਛੇ ਦੇ ਲਗਭਗ ਹੀ ਗੁਰੂ ਜੀ ਨੇ ਦੂਸਰੀ ਉਦਾਸੀ ਦਾ ਆਰੰਭ ਕੀਤਾ। ਇਸ ਵਾਰ ਗੁਰੂ ਜੀ ਨੇ ਦੱਖਣ ਵੱਲ ਚਾਲੇ ਪਾਏ। ਗੁਰੂ ਜੀ ਗੁੰਟੂਰ, ਕਾਂਚੀਪੁਰਮ, ਤ੍ਰਿਚਨਾਪੱਲੀ, ਨਾਗਪਟਮ, ਰਾਮੇਸ਼ਵਰ, ਤ੍ਰਿਵੇਂਦਰਮ, ਤਨਾਸਰੀ ਵੈਲੀ, ਸੰਗਲਾਦੀਪ, ਪਨਾਰ, ਬਿਦਰ, ਉਜੈਨ, ਅਜਮੇਰ, ਮਥੁਰਾ, ਰੇਵਾੜੀ, ਹਿਸਾਰ ਅਤੇ ਤਖਤੂਪੁਰ ਰਾਹੀਂ ਸ਼੍ਰੀਲੰਕਾ ਪਹੁੰਚੇ। ਗੁਰੂ ਜੀ ਨੇ ਪਾਕਪਟਨ ਵਿਖੇ ਸ਼ੇਖ ਫਰੀਦ ਦੇ ਦਸਵੇਂ ਉੱਤਰਾਧਿਕਾਰੀ ਸ਼ੇਖ ਬ੍ਰਹਮ ਨੂੰ ਮਿਲੇ, ਜਿਨ੍ਹਾਂ ਨੂੰ ਸ਼ੇਖ ਇਬਰਾਹਿਮ ਵੀ ਕਿਹਾ ਜਾਂਦਾ ਹੈ। ਸੂਫੀ ਸੰਤ ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋਏ ਗੁਰੂ ਜੀ ਨੇ ਪਾਕਪਟਨ ਤੋਂ ਦੀਪਾਲਪੁਰ ਹੁੰਦੇ ਹੋਏ ਸੁਲਤਾਨਪੁਰ ਲੋਧੀ ਪਹੁੰਚੇ। ਇਹ ਉਦਾਸੀ ਲਗਭਗ ਪੰਦਰਾਂ ਸੌ ਤੇਰਾਂ ਈਸਵੀ ਵਿੱਚ ਸਮਾਪਤ ਹੋਈ ਅਤੇ ਅਗਲੇ ਹੀ ਸਾਲ ਪੰਦਰਾਂ ਸੌ ਚੌਦਾਂ ਈਸਵੀ ਵਿੱਚ ਗੁਰੂ ਜੀ ਨੇ ਤੀਸਰੀ ਉਦਾਸੀ ਦਾ ਆਰੰਭ ਕੀਤਾ। ਗੁਰੂ ਨਾਨਕ ਦੇਵ ਜੀ ਨੇ ਪੰਦਰਾਂ ਸੌ ਚੌਵੀ ਈਸਵੀ ਵਿੱਚ ਆਪਣੀ ਤੀਜੀ ਉਦਾਸੀ ਸ਼ੁਰੂ ਕੀਤੀ। ਇਸ ਵਾਰ ਗੁਰੂ ਜੀ ਉੱਤਰ ਵੱਲ ਗਏ। ਗੁਰੂ ਜੀ ਨੇ ਕਸ਼ਮੀਰ, ਲੱਦਾਖ, ਹਿਮਾਚਲ ਪ੍ਰਦੇਸ਼, ਮਾਨਸਰੋਵਰ ਝੀਲ, ਕੈਲਾਸ਼ ਪਰਬਤ, ਨੇਪਾਲ, ਤਾਸ਼ਕੰਦਾ, ਤਾਸ਼ਕੰਦ, ਸਿੱਕਮ ਅਤੇ ਤਿੱਬਤ ਵਰਗੀਆਂ ਥਾਵਾਂ ਤੇ ਪ੍ਰਸਥਾਨ ਕੀਤੇ। ਇਹ ਉਦਾਸੀ ਲਗਭਗ ਪੰਦਰਾਂ ਸੌ ਅਠਾਰਾਂ ਈਸਵੀ ਵਿੱਚ ਸੰਪੂਰਨ ਹੋਈ। ਇਸ ਤੋਂ ਬਾਅਦ ਪੰਦਰਾਂ ਸੌ ਉੱਨੀ ਵਿੱਚ ਗੁਰੂ ਜੀ ਨੇ ਆਪਣੀ ਚੌਥੀ ਯਾਤਰਾ ਸ਼ੁਰੂ ਕੀਤੀ। ਇਸ ਵਾਰ ਗੁਰੂ ਜੀ ਨੇ ਮੁਸਲਿਮ ਹਾਜੀ ਵਰਗਾ ਨੀਲਾ ਪਹਿਰਾਵਾ ਪਾਇਆ ਹੋਇਆ ਸੀ। ਇਸ ਉਦਾਸੀ ਦੌਰਾਨ ਉਹਨਾਂ ਨੇ ਪੱਛਮੀ ਏਸ਼ੀਆ ਦਾ ਦੌਰਾ ਕੀਤਾ। ਭਾਈ ਮਰਦਾਨਾ ਜੀ ਵੀ ਗੁਰੂ ਜੀ ਦੇ ਨਾਲ ਸੀ। ਇਸ ਵਾਰ ਗੁਰੂ ਜੀ ਮੱਕਾ ਅਤੇ ਅਰਬ ਦੇਸ਼ਾਂ ਵਿੱਚ ਗਏ। ਪੰਦਰਾਂ ਸੌ ਇੱਕੀ ਈਸਵੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੀ ਆਖਰੀ ਉਦਾਸੀ ਪੂਰੀ ਕੀਤੀ। ਉਹਨਾਂ ਨੇ ਆਪਣੀ ਜੀਵਨ ਦੇ ਆਖਰੀ ਅਠਾਰਾਂ ਸਾਲ ਆਪਣੇ ਪਰਿਵਾਰ ਨਾਲ ਕਰਤਾਰਪੁਰ ਵਿਖੇ ਬਿਤਾਏ। ਇਹ ਸੀ ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ ਬਾਰੇ ਕੁਝ ਜਾਣਕਾਰੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਜੇਕਰ ਵੀਡੀਓ ਬਣਾਉਂਦੇ ਸਮੇਂ ਸਾਥੋਂ ਕੋਈ ਭੁੱਲ ਹੋ ਗਈ ਹੋਵੇ ਤਾਂ ਤੁਸੀਂ ਕਮੈਂਟਾਂ ਵਿੱਚ ਸਾਡੀ ਗਲਤੀ ਸੁਧਾਰ ਸਕਦੇ ਹੋ। ਧੰਨਵਾਦ।